KitaabKafla ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਸੁਣ ਰਹੇ ਹੋ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇਖੜਕ ਸਿੰਘ। ਚਲੋ ਆਰੰਭ ਕਰਦੇ ਹਾਂ ਇਸ ਦਾ ਅਗਲਾ ਅਧਿਆਇ। ਐਮ ਏ ਪੰਜਾਬੀ ਵਿੱਚੋਂ ਫਸਟ ਕਲਾਸ ਲੈ ਕੇ ਹੁਣ ਪੁਸ਼ਪਿੰਦਰ ਘਰ ਬੈਠੀ ਹੋਈ ਸੀ। ਉਹ ਕਿਧਰੇ ਨਾ ਜਾਂਦੀ, ਨਾ ਪਿੰਡ ਵਿੱਚ ਕਿਸੇ ਕੋਲ, ਨਾ ਰਾਮਪੁਰਾ ਮੰਡੀ। ਘਰ ਆਪਣੀ ਬੈਠਕ ਵਿੱਚ ਬੈਠੀ ਪਈ ਰਹਿੰਦੀ। ਬਹੁਤ ਘੱਟ ਬੋਲਦੀ, ਨਹਾ ਲੈਂਦੀ, ਰੋਟੀ ਖਾ ਲੈਂਦੀ। ਦਿਨ ਵਿੱਚ ਕਈ ਵਾਰੀ ਚਾਹ ਪੀਂਦੀ ਤੇ ਬਸ ਸਾਰਾ ਦਿਨ। ਰਾਤ ਨੂੰ ਦੇਰ ਤੱਕ ਕਿਤਾਬਾਂ ਪੜ੍ਹਦੀ ਰਹਿੰਦੀ। ਪੰਜਾਬੀ, ਹਿੰਦੀ ਦੇ ਮੈਗਜ਼ੀਨ, ਇਹ ਸਭ ਹਰਿੰਦਰ ਉਹਨੂੰ ਰਾਮਪੁਰੇ ਤੋਂ ਲਿਆ ਦਿੰਦਾ। ਜਿਹੜੀ ਕਿਤਾਬ ਪੜ੍ਹਨੀ ਹੁੰਦੀ, ਉਹ ਆਪ ਹੀ ਹਰਿੰਦਰ ਤੋਂ ਮੰਗਵਾ ਲੈਂਦੀ। ਰਾਮਪੁਰਾ ਮੰਡੀ ਦੀ ਪਬਲਿਕ ਲਾਇਬ੍ਰੇਰੀ ਵਿੱਚ ਬਹੁਤ ਸਾਰੀਆਂ ਕਿਤਾਬਾਂ ਸਨ। ਹਰ ਮਹੀਨੇ ਨਵੀਆਂ ਤੋਂ ਨਵੀਆਂ ਕਿਤਾਬਾਂ ਆਉਂਦੀਆਂ, ਪੰਜਾਬੀ ਦੀਆਂ, ਹਿੰਦੀ ਦੀਆਂ, ਉਰਦੂ ਦੀਆਂ ਅਤੇ ਅੰਗਰੇਜ਼ੀ ਦੀਆਂ ਵੀ। ਬਹੁਤ ਪੁਰਾਣੀ ਲਾਇਬ੍ਰੇਰੀ ਸੀ। ਪਾਠਕ ਲੋਕਾਂ ਨੇ ਹੀ ਕਦੇ ਇਹਨੂੰ ਬਣਵਾਇਆ ਸੀ। ਹੁਣ ਤਾਂ ਹਰ ਸਾਲ ਸਰਕਾਰ ਤੋਂ ਗ੍ਰਾਂਟ ਮਿਲਦੀ। ਇਲਾਕੇ ਦਾ ਕੋਈ ਵੀ ਵਜ਼ੀਰ ਬਣਦਾ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਰਾਮਪੁਰੇ ਦਾ ਦੌਰਾ ਰੱਖਦਾ। ਲਾਇਬ੍ਰੇਰੀ ਦੀ ਪ੍ਰਬੰਧਕ ਕਮੇਟੀ ਉਹ ਤੋਂ ਪੈਸੇ ਜ਼ਰੂਰ ਲੈ ਲੈਂਦੀ। ਇੱਕ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ ਤੱਕ ਵੀ ਦਿੱਤੇ ਗਏ ਸਨ। ਰਾਮਪੁਰਾ ਮੰਡੀ ਦੀ ਇਹ ਪਬਲਿਕ ਲਾਇਬ੍ਰੇਰੀ ਨਾ ਤਾਂ ਕਿਸੇ ਧਰਮ ਵਿਸ਼ੇਸ਼ ਨਾਲ ਬੱਝੀ ਹੋਈ ਸੀ ਅਤੇ ਨਾ ਇਸ ਉੱਤੇ ਇੱਕ ਰਾਜਨੀਤਿਕ ਪਾਰਟੀ ਦਾ ਏਕਾਧਿਕਾਰ ਸੀ। ਇਹ ਲਾਇਬ੍ਰੇਰੀ ਤਾਂ ਇੱਕ ਘਣ ਛਾਵਾਂ ਰੁੱਖ ਸੀ, ਜਿਹਦੀ ਗਿਆਨ ਵਰਧਕ ਛਾਂ ਥੱਲੇ ਬੈਠ ਕੇ ਹਰ ਕੋਈ ਆਪਣੀ ਆਪਣੀ ਮਾਨਸਿਕਤਾ ਨੂੰ ਕਿਤਾਬਾਂ ਨਾਲ ਠੁੰਮਣਾ ਦੇ ਸਕਦਾ। ਕਦੇ-ਕਦੇ ਪੁਸ਼ਪਿੰਦਰ ਤੋਂ ਚੋਰੀਓਂ ਹਰਦਿੱਤ ਅਤੇ ਦਿਆਲੋ ਬੈਠ ਕੇ ਸੋਚਦੇ, ਵਿਆਹ ਦੀ ਹੁਣ ਗੱਲ ਕਰੀਏ ਇਹਦੇ ਨਾਲ, ਕੀ ਪਤਾ ਮੰਨ ਹੀ ਜਾਵੇ। ਐਦੋਂ ਪਿੱਛੋਂ ਫੇਰ ਕਦੋਂ ਕਰਾਊ ਵਿਆਹ ਇਹ? ਤੀਹਾਂ ਤੋਂ ਟੱਪ ਗਈ, ਫੇਰ ਕਿਸੇ ਨੇ ਇਹਨੂੰ ਪੁੱਛਣਾ ਵੀ ਨਹੀਂ। ਪਰ ਦੋਵੇਂ ਹੀ ਉਹਦੀ ਚੁੱਪ ਤੋਂ ਡਰਦੇ। ਉਹਨਾਂ ਦਿਨਾਂ ਵਿੱਚ ਹੀ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਕਾਲਜ ਲੈਕਚਰਾਰਾਂ ਦੀਆਂ ਪੋਸਟਾਂ ਕੱਢੀਆਂ ਗਈਆਂ। ਪੰਜਾਬੀ ਵਿਸ਼ੇ ਲਈ ਬਾਰਾਂ ਅਸਾਮੀਆਂ ਸਨ। ਪੁਸ਼ਪਿੰਦਰ ਨੂੰ ਪਤਾ ਲੱਗਿਆ ਤਾਂ ਉਹਨੇ ਪਟਿਆਲਿਓਂ ਫਾਰਮ ਮੰਗਵਾ ਕੇ ਅਪਲਾਈ ਕਰ ਦਿੱਤਾ। ਇਹ ਸਾਰਾ ਕੁਝ ਉਹਦੇ ਲਈ ਜੈਲੋ ਨੇ ਕੀਤਾ। ਜੈਲੋ ਵੀ ਆਪ ਬੀ ਐਡ ਸੀ। ਉਹਨਾਂ ਦਿਨਾਂ ਵਿੱਚ ਸਿਲੈਕਸ਼ਨ ਬੋਰਡ ਨੇ ਵੀ ਪੋਸਟਾਂ ਕੱਢੀਆਂ। ਜੈਲੋ ਨੇ ਵੀ ਅਪਲਾਈ ਕੀਤਾ ਹੋਇਆ ਸੀ। ਇੱਕ ਵਾਰੀ ਪਹਿਲਾਂ ਵੀ ਉਹ ਅਪਲਾਈ ਕਰ ਚੁੱਕੀ ਸੀ। ਇੰਟਰਵਿਊ ਵਾਸਤੇ ਗਈ ਪਰ ਸਿਲੈਕਟ ਨਹੀਂ ਹੋ ਸਕੀ। ਇਸ ਵਾਰੀ ਉਹ ਸਿਲੈਕਟ ਹੋਣ ਦੀ ਆਸ ਰੱਖਦੀ ਸੀ। ਇੱਕ ਦਿਨ ਉਹ ਪੁਸ਼ਪਿੰਦਰ ਨੂੰ ਕਹਿੰਦੀ, ਭੈਣੇ, ਸਿਲੈਕਟ ਤਾਂ ਮੈਂ ਪਿਛਲੇ ਸਾਲ ਹੀ ਹੋ ਜਾਂਦੀ, ਜੇ ਘਰ ਦੇ ਕੋਈ ਊਤਾ ਬਚਦੇ। ਉਹ ਕਿਵੇਂ? ਪੁਸ਼ਪਿੰਦਰ ਨੇ ਪੁੱਛਿਆ। ਬਸ ਦੋ ਹਜ਼ਾਰ ਦੀ ਗੱਲ ਸੀ ਸਾਰੀ। ਚੇਅਰਮੈਨ ਤਾਂ ਲੈਂਦਾ ਨਹੀਂ, ਮੈਂਬਰ ਲੈਂਦੇ ਆ। ਜਿਹਨੇ ਦੋ ਹਜ਼ਾਰ ਦਿੱਤਾ ਸਿਲੈਕਟ ਹੋ ਗਿਆ। ਮੇਰੇ ਵਰਗੀਆਂ ਰਹਿ ਗਈਆਂ ਭਾਈ।
ਐਤਕੀ ਦੇ ਦੇ ਦੋ ਹਜ਼ਾਰ। ਐਤਕੀ ਤਾਂ ਜ਼ਿਆਦਾ ਮੰਗਦੇ ਹੋਣਗੇ, ਮਹਿੰਗਾਈ ਵਾਂਗੂ ਰਿਸ਼ਵਤ ਵੀ ਤਾਂ ਵੱਧਦੀ ਰਹਿੰਦੀ ਹੈ। ਕੌਣ ਦੇਵੇ ਭੈਣੇ ਮੇਰੀ ਖਾਤਰ, ਪਿਓ ਹੋਵੇ ਤਾਂ ਘਰੇ, ਭਰਾ ਦਾ ਜਿਊਣ ਜੋਗੇ ਦਾ ਆਪਣਾ ਘਰ ਮਸਾਂ ਤੁਰਦਾ। ਉਤੋਂ ਭਾਬੀ ਭੁਸਰੀ ਰਹਿੰਦੀ ਆ, ਉਹ ਤਾਂ ਊਈਂ ਬਿਨਾਂ ਗੱਲ ਤੋਂ ਹੀ ਖਿਝੀ ਰਹੂ। ਪੁਸ਼ਪਿੰਦਰ ਨੂੰ ਆਪਣੀ ਗੱਲ ਖਟਕ ਗਈ। ਉਹਨੇ ਮਾਂ ਪਿਓ ਨੂੰ ਕਦੇ ਕੋਈ ਵੱਡਾ ਸਵਾਲ ਨਹੀਂ ਪਾਇਆ ਸੀ। ਮਾਂ ਨਾਲ ਉਹਨੇ ਗੱਲ ਕੀਤੀ, ਮਾਂ ਖੁਸ਼, ਕੁੜੀ ਮੂੰਹੋਂ ਤਾਂ ਕਦੇ ਕੁਝ ਫੁੱਟੀ। ਦਿਆਲੋ ਨੇ ਅਗਾਂਹ ਹਰਦਿੱਤ ਸਿੰਘ ਨੂੰ ਕਿਹਾ। ਹਰਦਿੱਤ ਸਿੰਘ ਕਹਿੰਦਾ, ਇਹ ਵੀ ਕੋਈ ਕਹਾਣੀ ਹੈ, ਮੈਂ ਜਾ ਆਉਣਾ ਹਰਦਿਲ ਸਿੰਘ ਕੋਲ। ਹੁਣ ਤਾਂ ਕਾਂਗਰਸ ਦਾ ਰਾਜ ਹੈ, ਹਰਦਿਲ ਸਿੰਘ ਦੀ ਕੌਣ ਮੋੜ ਦੂ। ਦੂਜੇ ਦਿਨ ਹੀ ਹਰਦਿੱਤ ਸਿੰਘ ਹਰਦਿਲ ਸਿੰਘ ਕੋਲ ਰਾਮਪੁਰੇ ਮੰਡੀ ਗਿਆ। ਸਾਰੀ ਗੱਲ ਦੱਸੀ। ਉਹ ਕਹਿੰਦਾ, ਇੰਟਰਵਿਊ ਦੀ ਤਰੀਕ ਆ ਲੈਣ ਦੇ ਕੁੜੀ ਦੀ, ਫੇਰ ਜਾ ਆਵਾਂਗੇ ਪਟਿਆਲੇ, ਕਰ ਲਾਂਗੇ ਗੱਲ ਕਿਸੇ ਨਾਲ, ਵਾਹ ਤਾਂ ਤਾਂ ਲਾਵਾਂਗੇ ਭਾਈ ਤੇਰੀ ਖਾਤਰ। ਪਰ ਹਰਦਿੱਤ ਸਿਆਂ, ਹੁਣ ਉਹ ਗੱਲਾਂ ਨਹੀਂ ਆਪਣੇ ਆਲੀਆਂ, ਹੁਣ ਤਾਂ ਸਹੁਰੇ ਸਿੱਧਾ ਹੀ ਲੈਣ ਲੱਗ ਪਏ। ਅੱਗੇ ਤਾਂ ਸੌ ਲੁਕੋ ਛੁਪੋ ਹੁੰਦਾ ਸੀ, ਹੁਣ ਤਾਂ ਕੋਈ ਭੈ ਡਰ ਹੀ ਨਹੀਂ ਰਹਿ ਗਿਆ। ਹਰਦਿੱਤ ਸਿੰਘ ਉਹਨੂੰ ਤਾਂ ਕਹਿ ਆਇਆ, ਚੰਗਾ ਜੀ, ਜਦੋਂ ਬੀਬੀ ਦੀ ਇੰਟਰਵਿਊ ਆ ਗਈ ਮੈਂ ਆਊਂ ਫੇਰ ਤੁਹਾਡੇ ਕੋਲ। ਪਰ ਆਪ ਉੱਥੋਂ ਹੀ ਸਿੱਧਾ ਪਟਿਆਲੇ ਨੂੰ ਹੋ ਲਿਆ। ਪਿਛਲੇ ਪਹਿਰ ਤਾਈਂ ਉਹ ਬੱਸ ਰਾਹੀਂ ਪਟਿਆਲੇ ਪਹੁੰਚ ਗਿਆ। ਪਟਿਆਲੇ ਉਹਨਾਂ ਦੇ ਘਰ ਦਾ ਛੀਂਬਿਆਂ ਦਾ ਦੋਹਤਾ ਡੀ ਸੀ ਦਫ਼ਤਰ ਵਿੱਚ ਕਲਰਕ ਸੀ। ਉਹ ਬਚਪਨ ਵਿੱਚ ਬਹੁਤਾ ਕਰਕੇ ਕੋਠੇਖੜਕ ਸਿੰਘ ਹੀ ਰਹਿੰਦਾ ਹੁੰਦਾ। ਕੋਠਿਆਂ ਦੇ ਪ੍ਰਾਇਮਰੀ ਸਕੂਲ ਵਿੱਚ ਪੜ੍ਹਿਆ ਵੀ ਸੀ, ਫਿਰ ਆਪਣੇ ਪਿੰਡ ਨੂੰ ਉੱਠ ਗਿਆ। ਆਪਣੇ ਪਿੰਡੋਂ ਹੀ ਉਹਨੇ ਦਸਵੀਂ ਕੀਤੀ, ਫਿਰ ਟਾਈਪ ਦਾ ਕੰਮ ਸਿੱਖ ਕਰਕੇ ਕਲਰਕੀ ਭਰਤੀ ਹੋ ਗਿਆ। ਹੁਣ ਉਹ ਇੱਥੇ ਪਟਿਆਲੇ ਸੀ। ਕੋਠੇਖੜਕ ਸਿੰਘ ਕਦੇ-ਕਦੇ ਵਰ੍ਹੇ ਛਮਾਹੀ ਗੇੜਾ ਮਾਰਦਾ, ਨਾਨੇ ਨਾਨੀ ਨੂੰ ਮਿਲਣ ਜਾਂਦਾ। ਮਾਮਾ ਉਹਦਾ ਕੋਈ ਹੈ ਨਹੀਂ ਸੀ। ਹਰਿੰਦਰ ਨੂੰ ਮਿਲਦਾ ਤਾਂ ਉਹਦੇ ਨਾਲ ਪੜ੍ਹਾਈ ਦੀਆਂ ਗੱਲਾਂ ਕਰਦਾ। ਹਰਦਿੱਤ ਸਿੰਘ ਉਹਨੂੰ ਸੁੱਤੇ ਹੀ ਪੁੱਛ ਲਿਆ ਕਰਦਾ ਸੀ, ਕਿੱਥੇ ਹੁੰਨਾ ਦੋਹਤਿਆ ਹੁਣ, ਕੀ ਕੰਮ ਹੈ ਤੇਰਾ? ਉਹ ਡੀਸੀ ਦੀ ਕਚਹਿਰੀ ਦਾ ਨਾਂ ਲੈਂਦਾ, ਆਪਣੇ ਦਫ਼ਤਰ ਦਾ ਥਾਂ ਟਿਕਾਣਾ ਦੱਸਦਾ, ਇਹ ਵੀ ਦੱਸਦਾ ਕਿ ਉਹ ਕਿਸ ਪ੍ਰਕਾਰ ਦੇ ਕੰਮ ਉੱਤੇ ਹੈ। ਹਰਦਿੱਤ ਸਿੰਘ ਨੇ ਉਹਨੂੰ ਆਖਿਆ ਸੀ ਕਿ ਉਹਦੀ ਡਾਇਰੀ ਵਿੱਚ ਆਪਣਾ ਪਤਾ ਸੁਤਾ ਲਿਖ ਦੇਵੇ, ਕੀ ਆ ਕਦੇ ਲੋੜ ਪੈ ਜਾਂਦੀ ਆ। ਹਰਦਿੱਤ ਸਿੰਘ ਤਰੀਕ ਦੇਖਣ ਲਈ ਹਮੇਸ਼ਾ ਇੱਕ ਛੋਟੀ ਜਿਹੀ ਡਾਇਰੀ ਆਪਣੇ ਜੇਬ ਵਿੱਚ ਰੱਖਦਾ। ਛੀਂਬਿਆਂ ਦੇ ਦੋਹਤੇ ਤੋਂ ਉਹਦਾ ਪਤਾ ਸੁਤਾ ਇਸ ਸਾਲ ਦੀ ਡਾਇਰੀ ਵਿੱਚ ਉਹਨੇ ਲਿਖਵਾਇਆ ਸੀ। ਪਟਿਆਲੇ ਬੱਸ ਸਟੈਂਡ ਉੱਤੇ ਜਾ ਕੇ ਉਹ ਆਪਣੀ ਡਾਇਰੀ ਕੱਢੀ, ਇੱਕ ਪੜ੍ਹੇ ਲਿਖੇ ਬੰਦੇ ਮੂਹਰੇ ਕਰਕੇ ਪੁੱਛਿਆ, ਇਹ ਦੇਖਿਓਗਾ ਭਾਈ ਸਾਹਿਬ, ਕਿੱਥੇ ਜੇ ਹੋਇਆ ਇਹ ਦਫ਼ਤਰ? ਬੰਦਾ ਕਹਿੰਦਾ, ਸਰਦਾਰ ਜੀ ਡੀਸੀ ਦਾ ਦਫ਼ਤਰ ਹੈ, ਰਿਕਸ਼ਾ ਲੈ ਲਓ, ਆਪੇ ਪਹੁੰਚਾ ਦੇਵੇਗਾ, ਉੱਥੇ ਜਾ ਕੇ ਇਸ ਆਦਮੀ ਨੂੰ ਮਿਲ ਲਿਓ ਬਸ। ਰਿਕਸ਼ੇ ਵਾਲਾ ਹਰਦਿੱਤ ਸਿੰਘ ਨੂੰ ਡੀਸੀ ਦੇ ਦਫ਼ਤਰ ਲੈ ਗਿਆ। ਇੱਕ ਅਰਜ਼ੀ ਨਵੀਸ ਤੋਂ ਉਹਨਾਂ ਨੇ ਮੁੰਡੇ ਦਾ ਨਾਂ ਲੈ ਕੇ ਪੁੱਛਿਆ। ਉਹ ਕਹਿੰਦਾ, ਬਾਬਾ ਜੀ, ਉਹ ਸਾਹਮਣੇ ਵਾਲਾ ਕਮਰਾ ਹੈ ਨਾ, ਬਸ ਉਸ ਕੇ ਵਿੱਚ ਮਾਂ ਬੈਠਾ ਹੈ ਨਛੱਤਰ ਸਿੰਘ, ਵਹਾਂ ਜਾਓ ਚਪੜਾਸੀ ਸੇ ਮਿਲ ਲੈਣਾ। ਹਰਦਿੱਤ ਸਿੰਘ ਨੂੰ ਦੇਖ ਕੇ ਨਛੱਤਰ ਆਪ ਹੀ ਕੁਰਸੀ ਤੋਂ ਉੱਠ ਕੇ ਉਹਨਾਂ ਕੋਲ ਆ ਗਿਆ। ਸਤਿ ਸ੍ਰੀ ਅਕਾਲ ਬੁਲਾ ਕੇ ਹੱਥ ਮਿਲਾਇਆ।
ਪਿੰਡ ਦੀ ਸੁੱਖ ਸਾਂਦ ਪੁੱਛਣ ਲੱਗਿਆ। ਚਪੜਾਸੀ ਨੂੰ ਕਹਿ ਕੇ ਚਾਹ ਮੰਗਵਾ ਲਈ। ਆਪਣੇ ਕੋਲ ਹੀ ਹਰਦਿੱਤ ਸਿੰਘ ਨੂੰ ਕੁਰਸੀ ਉੱਤੇ ਬਿਠਾ ਲਿਆ। ਚਾਹ ਪੀਣ ਦੇ ਸਮੇਂ ਹਰਦਿੱਤ ਸਿੰਘ ਨੇ ਗੱਲ ਛੇੜੀ, ਆਪਣੀ ਪੁਸ਼ਪਿੰਦਰ ਨੇ ਐਮ ਏ ਕਰ ਲਈ ਸੀ ਨਾ, ਹੁਣ ਕਾਲਜ 'ਚੋਂ ਲੱਗਣ ਨੂੰ ਕਹਿੰਦੀ ਆ। ਅਰਜ਼ੀ ਤਾਂ ਭੇਜਤੀ, ਇੱਥੇ ਪਟਿਆਲਾ ਹੀ ਹੋਣਾ ਏ ਇੰਟਰਵਿਊ। ਉਹਨਾਂ ਦੇ ਦਫ਼ਤਰ ਛੱਡ ਕੇ ਆ ਮੈਨੂੰ, ਨਾਲ ਚੱਲ ਮੇਰੇ। ਨਛੱਤਰ ਸਿੰਘ ਨੇ ਕੋਲ ਬੈਠੇ ਅਸਿਸਟੈਂਟ ਨੂੰ ਪੁੱਛਿਆ, ਬਾਊ ਜੀ, ਇਹ ਕਾਲਜ ਲੈਕਚਰਾਰਾਂ ਦੀ ਇੰਟਰਵਿਊ ਕੌਣ ਕਰਦਾ ਹੁੰਦਾ? ਪੀ ਪੀ ਐਸ ਸੀ ਵਾਲੇ ਕਰਦੇ ਹੁੰਦੇ ਨੇ ਜੀ, ਹੋਰ ਕੌਣ? ਪੀ ਪੀ ਐਸ ਸੀ ਮਤਲਬ? ਨਛੱਤਰ ਸਿੰਘ ਦਾੜ੍ਹੀ ਖੁਰਕ ਰਿਹਾ ਸੀ। Punjab Public Service Commission. ਗੱਲ ਕੀ ਹੈ ਦੱਸੋ? ਇਹ ਪਿੰਡੋਂ ਆਏ ਨੇ, ਮਾਮਾ ਜੀ ਨੇ, ਲੜਕੀ ਨੇ ਅਪਲਾਈ ਕੀਤਾ ਕਾਲਜ ਲੈਕਚਰਾਰ ਦੀ ਪੋਸਟ ਲਈ। ਉਹਦਾ ਪਤਾ ਸੁਤਾ ਕੋਈ ਕਰਨਾ ਇਹਨਾਂ ਨੇ, ਨਛੱਤਰ ਨੇ ਕਿਹਾ। ਨਵੀਂ ਸਿਗਰਟ ਸੁਲਗਾ ਕੇ ਅਸਿਸਟੈਂਟ ਆਪਣੀ ਐਨਕ ਦੇ ਸ਼ੀਸ਼ਿਆਂ ਉੱਤੋਂ ਦੀ ਹਰਦਿੱਤ ਸਿੰਘ ਵੱਲ ਗਹੁ ਨਾਲ ਝਾਕਿਆ। ਦਾੜ੍ਹੀ ਮੁੰਨੀ ਹੋਈ, ਮੁੱਛਾਂ ਰੱਖੀਆਂ ਹੋਈਆਂ ਸਨ, ਸਿਰ ਉੱਤੇ ਪਿਆਜੀ ਰੰਗ ਦੀ ਪੱਗ। ਪੱਗ ਦੇ ਸਟਾਈਲ ਤੋਂ ਲੱਗਦਾ ਸੀ ਸਿਰ ਦੇ ਵਾਲ ਵੀ ਕੱਟੇ ਹੋਣਗੇ। ਸਿਗਰਟ ਦਾ ਖਿੱਚਵਾਂ ਸੂਟਾ ਲਾ ਕੇ ਧੂੰਆਂ ਅਤਾਂਹ ਨੂੰ ਛੱਡਦਾ ਹੋਇਆ ਉਹ ਬੋਲਿਆ, ਸੱਚੀ ਗੱਲ ਕਹਾਂ ਸਰਦਾਰ ਜੀ? ਹਾਂ ਜੀ, ਪੌਰਾ ਸਾਨੂੰ ਕਿਸੇ। ਇਹੀ ਤਾਂ ਪੁੱਛਣ ਆਏ ਆਂ। ਹਰਦਿੱਤ ਸਿੰਘ ਨੇ ਪੂਰੀ ਤਰ੍ਹਾਂ ਆਪਣੇ ਕੰਨ ਉਹਦੇ ਵੱਲ ਝੁਕਾ ਲਏ। ਨਛੱਤਰ ਸਿੰਘ ਵਿੱਚ ਦੀ ਹੀ ਬੋਲ ਪਿਆ, ਇਹ ਲਾਲਾ ਜੀ ਪੁਰਾਣੇ ਬੰਦੇ ਆ, ਇਹਨਾਂ ਨੂੰ ਕੁੱਲ ਗੱਲ ਦਾ ਪਤਾ। ਚੇਅਰਮੈਨ ਆ ਨਾ, ਉਹਦੀ ਘਰ ਵਾਲੀ ਨੂੰ ਮਿਲ ਲਓ, ਬਸ ਤੁਹਾਡਾ ਕੰਮ ਹੋ ਜੂ। ਚੇਅਰਮੈਨ ਨੂੰ ਨਹੀਂ, ਉਹਦੀ ਘਰ ਵਾਲੀ ਨੂੰ। ਅਸਿਸਟੈਂਟ ਨੇ ਨਛੱਤਰ ਵੱਲ ਅੱਖ ਦੱਬੀ। ਐਂ ਕਰ ਲਓ ਮਾਮਾ ਜੀ ਫਿਰ, ਨਛੱਤਰ ਸਿੰਘ ਨੇ ਹੌਲੀ ਦੇ ਕੇ ਆਖਿਆ। ਭਾਈ ਨਛੱਤਰ, ਇਹ ਤਾਂ ਸਿੱਧਾ ਹੀ ਕਹੀ ਜਾਂਦਾ ਜਿਵੇਂ ਕਿਸੇ ਦਾ ਕੋਈ ਡਰ ਭੈ ਹੀ ਨਾ ਹੋਵੇ। ਹਰਦਿੱਤ ਸਿੰਘ ਨੇ ਹੌਲੀ ਦੇ ਕੇ ਕਿਹਾ, ਹਾਂ ਮਾਮਾ ਜੀ, ਇੱਥੇ ਤਾਂ ਨਿੱਤ ਇਹੀ ਗੱਲਾਂ ਹੁੰਦੀਆਂ, ਰਿਸ਼ਵਤ ਦਾ ਯੁੱਗ ਹੈ, ਸੰਗ ਸ਼ਰਮ ਕਾਹਦੀ ਰਹਿ ਗਈ? ਦੇਖੋ ਸਰਦਾਰ ਜੀ, ਪਹਿਲਾਂ ਤਾਂ ਚੱਲਦੀ ਸੀ ਸਿਫਾਰਸ਼, ਹੁਣ ਸਿਫਾਰਸ਼ ਦਾ ਜ਼ਮਾਨਾ ਤਾਂ ਗਿਆ, ਰਿਸ਼ਵਤ ਰਹਿ ਗਈ, ਉਹ ਵੀ ਥੋਕ। ਹੁਣ ਪੋਸਟ ਦਾ ਰੇਟ ਬੰਨ੍ਹਿਆ ਹੋਇਆ। ਵਜ਼ੀਰ ਵੀ ਇਹੀ ਆਖਦਾ, ਰਿਸ਼ਵਤ ਲੈ ਕੇ ਲੋਕ ਲੱਗਦੇ ਐ, ਫਿਰ ਰਿਸ਼ਵਤ ਪੂਰੀ ਕਰਦਾ ਹੈ, ਤਾਂ ਇਹ ਤਾਂ ਅਸੂਲ ਬਣ ਗਿਆ ਸਰਦਾਰ ਜੀ। ਅਸਿਸਟੈਂਟ ਹਿੜ-ਹਿੜ ਕਰਕੇ ਹੱਸਿਆ। ਨਛੱਤਰ ਆਪਣੀ ਸੀਟ ਤੋਂ ਉੱਠਿਆ ਤੇ ਅਸਿਸਟੈਂਟ ਦੇ ਕੰਨ ਕੋਲ ਜਾ ਕੇ ਚੇਅਰਮੈਨ ਦੀ ਕੋਠੀ ਬਾਰੇ ਪੁੱਛਣ ਲੱਗਿਆ। ਨਛੱਤਰ ਨੇ ਘੜੀ ਦੇਖੀ, ਚਾਰ ਵੱਜੇ ਹੋਏ ਸਨ। ਕਹਿੰਦਾ, ਮਾਮਾ ਜੀ ਥੋੜ੍ਹਾ ਚਿਰ ਬੈਠੋ, ਸਾਢੇ ਚਾਰ ਚੱਲਦੇ ਆਂ ਫਿਰ। ਅੱਜ ਤੁਸੀਂ ਰਹੋ ਇੱਥੇ ਹੀ ਮੇਰੇ ਕੋਲ, ਤੜਕੇ ਉੱਠ ਜਾਓ। ਹਰਦਿੱਤ ਸਿੰਘ ਬੈਠਾ ਰਿਹਾ। ਪੌਣੇ ਪੰਜ ਦੇ ਕਰੀਬ ਉਹ ਦਫ਼ਤਰੋਂ ਉੱਠੇ। ਅਸਿਸਟੈਂਟ ਆਪ ਉਹਨਾਂ ਨਾਲ ਚੇਅਰਮੈਨ ਦੀ ਕੋਠੀ ਗਿਆ। ਉਹਨਾਂ ਨੂੰ ਬਾਹਰ ਬੈਂਚ ਉੱਤੇ ਬਿਠਾ ਦਿੱਤਾ, ਆਪ ਅੰਦਰ ਚਲਿਆ ਗਿਆ। ਬੀਬੀ ਜੀ ਹੈਗੇ ਸਨ। ਚੇਅਰਮੈਨ ਬਾਹਰ ਕਿਧਰੇ ਗਿਆ ਹੋਇਆ ਸੀ, ਮੁੜਿਆ ਨਹੀਂ ਸੀ ਅਜੇ। ਅਸਿਸਟੈਂਟ ਨੇ ਬੀਬੀ ਜੀ ਨਾਲ ਪੱਕੀ ਗੱਲ ਕਰ ਲਈ, ਪਰ ਉਹਨੇ ਪੁੱਛਿਆ, ਕੌਣ ਆਦਮੀ ਹੈ ਇਹ? ਕਿਧਰੇ ਕੋਈ ਗੜਬੜ?
ਨਹੀਂ ਬੀਬੀ ਜੀ, ਅਜਿਹੀ ਗੱਲ ਨਹੀਂ। ਇਹ ਜੋ ਮੁੰਡਾ ਹੈ ਨਾ, ਇਹ ਮੇਰਾ ਕਲਰਕ ਹੈ, ਬਹੁਤ ਨੇਕ ਹੈ। ਇਹ ਸਰਦਾਰ ਜੀ ਇਹਦੇ ਮਾਮਾ ਜੀ ਨੇ, ਤੇ ਨਾਲੇ ਆਪਾਂ ਤਾਂ ਲਫਾਫਾ ਫੜ ਲੈਣਾ ਹੈ, ਲਫਾਫਾ ਤੁਹਾਡੇ ਹੱਥ ਮੈਂ ਦੇ ਦੇਣਾ, ਦਸ ਹਜ਼ਾਰ ਗਿਣ ਲਵਾਂਗੇ, ਇਹਨਾਂ ਦਾ ਕੰਮ ਕਰ ਦਿਆਂਗੇ, ਬਸ ਮਾਮਲਾ ਖਤਮ। ਇਹ ਕਦ ਆਉਣਗੇ ਫਿਰ? ਇੰਟਰਵਿਊ ਦੀ ਡੇਟ ਜਾਵੇਗੀ ਤੇ ਬਸ ਆ ਜਾਣਗੇ ਅਗਲੇ ਦਿਨ ਹੀ। ਮੈਂ ਕਲਰਕ ਨਾਲ ਸਾਰੀ ਗੱਲ ਕਰ ਲਈ ਆ। ਤੂੰ ਬਈ ਸੋਹਣ ਲਾਲ ਆਪਣਾ ਆਪ ਹੀ। ਹਾਂਜੀ, ਉਹ ਤਾਂ ਮੈਂ। ਉਹ ਹਿੜ-ਹਿੜ ਕੇ ਹੱਸਣ ਲੱਗਿਆ। ਦੋ ਮਹੀਨਿਆਂ ਪਿੱਛੋਂ ਇੰਟਰਵਿਊ ਦੀ ਤਰੀਕ ਪੁਸ਼ਪਿੰਦਰ ਨੂੰ ਜਾ ਪਹੁੰਚੀ। ਇੰਟਰਵਿਊ ਲਈ ਜਾਣ ਵਿੱਚ ਦਸ ਦਿਨ ਬਾਕੀ ਸਨ। ਸੌ ਸੌ ਦੇ ਇੱਕ ਸੌ ਵੀਹ ਨੋਟਾਂ ਦੀਆਂ ਥਹੀਆਂ ਚਮੜੇ ਦੇ ਬੈਗ ਵਿੱਚ ਪਾ ਕੇ ਹਰਦਿੱਤ ਸਿੰਘ ਆਥਣੇ ਜਿਹੇ ਪਟਿਆਲੇ ਨਛੱਤਰ ਦੇ ਘਰ ਪਹੁੰਚ ਗਿਆ। ਨਛੱਤਰ ਕਹਿੰਦਾ, ਸਵੇਰ ਕਿਹਨੂੰ ਆਈ ਮਾਮਾ ਜੀ, ਹੁਣੇ ਨਿਬੇੜ ਆਉਨੇ ਆ। ਤੁਸੀਂ ਬੈਠੋ, ਚਾਹ ਪੀਓ ਆਪਦੀ ਨੂੰਹ ਤੋਂ। ਮੈਂ ਸਾਈਕਲ ਤੇ ਹੁਣੇ ਜਾ ਆਉਣਾ ਸੋਹਣ ਲਾਲ ਕੋਲ, ਘਰ ਹੋਇਆ ਤਾਂ ਨਾਲ ਹੀ ਲੈ ਆਊਂ, ਫੇਰ ਚੱਲਾਂਗੇ ਹੁਣੇ ਹੀ ਚੇਅਰਮੈਨ ਦੀ ਕੋਠੀ। ਸੋਹਣ ਲਾਲ ਘਰ ਹੀ ਸੀ। ਘਰ ਵਿੱਚ ਬਣਾਏ ਦੁਰਗਾ ਮੰਦਰ ਵਿੱਚ ਆਰਤੀ ਕਰ ਰਿਹਾ ਸੀ। ਝੱਟ ਤਿਆਰ ਹੋ ਗਿਆ। ਨਛੱਤਰ ਦੇ ਘਰ ਆ ਕੇ ਉਹਨਾਂ ਨੇ ਇੱਕ ਇੱਕ ਕਰਕੇ ਦਸ ਦਸ ਨੋਟਾਂ ਦੀਆਂ ਥਹੀਆਂ ਗਿਣੀਆਂ। ਸੋਹਣ ਲਾਲ ਨਛੱਤਰ ਤੇ ਹਰਦਿੱਤ ਸਿੰਘ ਨੂੰ ਲੈ ਕੇ ਚੇਅਰਮੈਨ ਦੀ ਕੋਠੀ ਗਿਆ। ਚੇਅਰਮੈਨ ਸਾਹਿਬ ਘਰ ਹੀ ਸਨ। ਕੋਠੀ ਦੇ ਪਿਛਲੇ ਲਾਨ ਵਿੱਚ ਆਪਣੇ ਬੱਚਿਆਂ ਨਾਲ ਬੈਡਮਿੰਟਨ ਖੇਡ ਰਹੇ ਸਨ। ਬਾਂਸ ਦੇ ਪੋਲ ਨਾਲ ਲਟਕਿਆ ਬਲਬ ਜਗ ਰਿਹਾ ਸੀ। ਕੋਠੀ ਵਿੱਚ ਬੀਬੀ ਜੀ ਆਪਣੇ ਗੜਵਾਲੀ ਨੌਕਰ ਨੂੰ ਸ਼ਾਮ ਦੇ ਖਾਣੇ ਲਈ ਖਾਸ ਹਦਾਇਤਾਂ ਦੇ ਰਹੇ ਸਨ। ਆਰਾਮ ਕੁਰਸੀ ਉੱਤੇ ਪਸਰ ਕੇ ਬੈਠੇ ਹੋਏ, ਲੱਤਾਂ ਸਾਹਮਣੇ ਪਈ ਤਪਾਈ ਉੱਤੇ ਰੱਖੀਆਂ ਹੋਈਆਂ, ਔਰਤਾਂ ਲਈ ਛਪਦਾ ਇੱਕ ਅੰਗਰੇਜ਼ੀ ਮੈਗਜ਼ੀਨ ਹੱਥਾਂ ਵਿੱਚ ਫੜਿਆ ਹੋਇਆ। ਸੋਹਣ ਲਾਲ ਜਾ ਕੇ ਖੜਾ ਅਤੇ ਨਮਸਕਾਰ ਆਖੀ। ਬੀਬੀ ਜੀ ਝਟਕੇ ਨਾਲ ਉੱਠੇ ਅਤੇ ਉਹਦੇ ਨਾਲ ਡਰਾਇੰਗ ਰੂਮ ਵਿੱਚ ਆ ਗਏ। ਸੋਹਣ ਲਾਲ ਨੇ ਦਸ ਥਹੀਆਂ ਫਟਾਫਟ ਉਹਨਾਂ ਨੂੰ ਫੜਾਈਆਂ। ਦੋ ਥਹੀਆਂ ਆਪਣੇ ਲੰਮੇ ਸਾਰੇ ਮੋਟੇ ਕੱਪੜੇ ਦੇ ਕੋਟ ਵਿੱਚ ਬਾਹਰਲੀਆਂ ਦੋਵੇਂ ਜੇਬਾਂ ਵਿੱਚ ਇੱਕ ਇੱਕ ਕਰਕੇ ਪਾ ਲਈਆਂ। ਪਤਾ ਵੀ ਨਹੀਂ ਲੱਗ ਰਿਹਾ ਸੀ ਕਿ ਉਹਨਾਂ ਜੇਬਾਂ ਵਿੱਚ ਕੁਝ ਹੈ। ਉਹ ਉੱਥੇ ਹੀ ਸੋਫੇ ਉੱਤੇ ਬੈਠਾ ਰਿਹਾ। ਚਮੜੇ ਦਾ ਖਾਲੀ ਬੈਗ ਗੋਡਿਆਂ ਉੱਤੇ ਰੱਖ ਲਿਆ। ਬੀਬੀ ਜੀ ਨੇ ਅੱਖ ਦੇ ਫੋਰ ਵਿੱਚ ਆਪਣੀ ਗਾਦਰੇਜ ਦੀ ਅਲਮਾਰੀ ਖੋਲ੍ਹੀ ਅਤੇ ਦਸੇ ਦੀਆਂ ਦਸੇ ਥਹੀਆਂ ਅੰਦਰ ਰੱਖ ਦਿੱਤੀਆਂ। ਸੋਹਣ ਲਾਲ ਨੇ ਫਿਰ ਡਾਇਰੀ ਵਿੱਚ ਨੋਟ ਕਰਵਾਇਆ, Pushpinder Kaur, daughter of Sardar Hardit Singh, village Kothe Kharak Singh, tehsil Phul, district Bathinda, post lecturer in Punjabi, M A first class. ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ KitaabKafla ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।